ਅੰਮ੍ਰਿਤਪਾਲ ਦੀ ਗੱਲ ਕਰਦਾ ਬਈ ਉਹ ਜੇ ਤਾਂ ਭਾਈ ਦੇਸ਼ ਨੂੰ ਦੇ ਕਾਨੂੰਨ ਨੂੰ ਮੰਨੂਗਾ, ਸੰਵਿਧਾਨ ਨੂੰ ਮੰਨੂਗਾ, ਉਹਦੇ ਲਈ ਜਗ੍ਹਾ ਬਾਹਰ ਵੀ ਹੈ, ਪਾਰਲੀਮੈਂਟ 'ਚ ਵੀ ਹੈ। ਜੇ ਉਹ ਕਹੂਗਾ ਵੀ ਮੈਂ ਤਾਂ ਭਾਈ ਗੱਲ ਦੇਸ਼ ਦੀ ਨਹੀਂ ਕਰਨੀ, ਦੇਸ਼ ਨੂੰ ਉਜਾੜਨ ਦੀ ਕਰਨੀ ਹੈ, ਫਿਰ ਤਾਂ ਉਹ ਡਿਬਰੂਗੜ੍ਹ ਤੋਂ ਅੱਗੇ ਵੀ ਕਿਸੇ ਹੋਰ ਗੜ੍ਹ 'ਚ ਜਾ ਸਕਦਾ। ਪਾਰਟੀ ਦੀ ਲਾਈਨ ਦੇਖੋ ਸਪਸ਼ਟ ਆ, ਕਿਸੇ ਵੀ ਅੱਤਵਾਦੀ ਨੂੰ ਜਿਹੜਾ ਕੋਈ ਦੇਸ਼ ਦੇ ਉਲਟ ਗੱਲ ਕਰਦਾ ਏ, ਉਹਦੇ ਲਈ ਕੋਈ ਜਗ੍ਹਾ ਨਹੀਂ ਗੀ। ਜਾਂ ਉਹੀ ਪਾਰਟੀ ਦੀ ਲਾਈਨ ਆ। ਉਹਨੂੰ ਲੋਕਾਂ ਨੇ ਐਮਪੀ ਚੁਣਿਆ, ਸੰਵਿਧਾਨ ਦੀ ਉਹਨੇ ਮੰਨ ਕੇ ਗੱਲ, ਤੇ ਹੁਣ ਉਹ ਸਹੁੰ ਚੱਕਣ ਨੂੰ ਜਿਹੜਾ ਏ ਉਹਨਾਂ ਨੇ ਕਿਹਾ ਮੈਂ ਆਉਣਾ, ਉਹ ਸੰਵਿਧਾਨ ਵੀ ਸਹੁੰ ਦੀ ਸਹੁੰ ਸੰਵਿਧਾਨ ਦੀ ਚੱਕਣੀ ਹੈ, ਕਾਨੂੰਨ ਦੀ ਚੱਕਣੀ ਹੈ। ਇਸ ਕਰਕੇ ਇਹ ਗੱਲ ਕਹੀ ਸੀ ਤੇ ਉਹ ਵੀ ਇੱਕ ਚੈਨਲ ਤੇ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਸੀ ਵੀ ਅਸੀਂ ਗੱਲ ਕਰਨੀ ਚਾਹਾਂਗੇ। ਤੇ ਸਾਨੂੰ ਜੇ ਅਸੀਂ ਉਹਨੂੰ ਲਾਈਨ ਤੇ ਲਿਆ ਕੇ ਜੇ ਉਹਨੇ ਗੱਲ ਕਰਨੀ ਆ, ਅਸੀਂ ਤਾਂ ਉਹਨੂੰ ਇਹੀ ਕਹਿਣਾ ਭਾਈ ਦੇਸ਼ ਦੀ ਗੱਲ ਕਰ, ਕਾਨੂੰਨ ਦੀ ਗੱਲ ਕਰ। ਗੱਲ ਨਾ ਇਦੋਂ ਇਦੋਂ ਵੱਧ ਇਹਦੇ ਵਿੱਚ ਹੋਰ ਕੁਝ ਵੀ ਨਹੀਂਗਾ। ਲੋਕਾਂ ਨੇ ਉਹਨੂੰ ਐਮਪੀ ਚੁਣਤਾ, ਜੇ ਮੈਨੂੰ ਮਿਲਣਗੇ ਤਾਂ ਉਹਨਾਂ ਨੂੰ ਇਹੀ ਆ ਵੀ ਭਾਈ ਦੇਸ਼ ਦੀ ਗੱਲ ਕਰੋ, ਜੇ ਦੇਸ਼ ਦੀ ਗੱਲ ਨਹੀਂ ਕਰਦੇ ਤਾਂ ਫਿਰ ਐਨਐਸਏ ਲੱਗੂ। ਜੇ ਦੇਸ਼ ਨੂੰ ਤੋੜਨ ਦੀ ਗੱਲ ਕਰਾਂਗੇ ਫਿਰ ਤਾਂ ਜਿੱਥੇ ਬੈਠੇ ਆ ਬੈਠੇ ਉਹੀ ਜਗ੍ਹਾ ਹੈ। ਜੇ ਕੋਈ ਤਬਦੀਲੀ ਆਊਗੀ, ਜੇ ਉਹ ਦੇਸ਼ ਦੇ ਹਿੱਤ ਦੀ ਗੱਲ ਕਰਦਾ, ਦੇਸ਼ ਦੀ ਪੰਜਾਬ ਦੀ ਗੱਲ ਕਰਦਾ ਪਹਿਲਾਂ, ਤੇ ਫਿਰ ਉਹਦੇ ਲਈ ਸਾਰੇ ਦਰਵਾਜ਼ੇ ਖੁੱਲ੍ਹੇ ਨੇ। ਮੈਂ ਤੇ ਸਰੀਨ ਸਾਹਿਬ ਸਾਨੂੰ ਮੌਕੇ ਜਿਹੜੀ ਪ੍ਰਬੰਧਕ ਨੇ ਸਾਰੇ ਉਹਨਾਂ ਦਾ ਹੁਕਮ ਹੋਇਆ ਸੀ ਵੀ ਜਿਵੇਂ ਤੁਸੀਂ ਜਾਣਦੇ ਹੋ ਤਕਰੀਬਨ ਪੱਚੀ ਜੂਨ ਨੂੰ ਉੱਨੀ ਸੌ ਨੜਿਨਵੇਂ ਚ ਸਾਡੇ ਪੱਚੀ ਉਹਦੇ ਵਿੱਚ ਬਹੁਤ ਸਾਡੇ ਆਰਐਸਐਸ ਦੇ ਜ਼ਿਆਦਾ, ਕਿਉਂਕਿ ਇੱਕ ਬਹੁਤ ਵੱਡਾ ਜਿਹੜਾ ਏ ਉਹ ਸਵੇਰੇ ਉਹਨਾਂ ਦਾ ਅਲੱਗ-ਅਲੱਗ ਵਿਸ਼ੇ ਤੇ ਪ੍ਰੋਗਰਾਮ ਚੱਲ ਰਿਹਾ ਸੀ ਰਾਸ਼ਟਰੀ ਸੇਵਕ ਸੇਵਕ ਸੰਘ, ਤੇ ਉਹ ਕਿਉਂਕਿ ਉਹਨਾਂ ਨੂੰ ਪਤਾ ਸੀ, ਜਿਹੜੇ ਦੂਜੇ ਗਰੁੱਪ ਸੀ ਉਹਨਾਂ ਨੂੰ ਪਤਾ ਸੀ ਵੀ ਵੱਡੀ ਮੀਟਿੰਗ ਆ ਜਿਹੜੀ ਉਰੇ ਆਰਐਸਐਸ ਦੀ ਹੋਣ ਜਾ ਰਹੀ ਹੈ। ਇਹ ਤਾਂ ਵਿਸ਼ਾ ਕੀ ਸੀ? ਇਹ ਤਾਂ ਵਿਸ਼ਾ ਸਿਰਫ ਸਮਾਜ ਦੀ ਤੇ ਪੰਜਾਬ ਦੀ, ਦੇਸ਼ ਦੀ ਸੇਵਾ ਦੀ ਗੱਲ ਕਰਦੇ ਆ। ਉਹਨਾਂ ਨੂੰ ਇਹ ਸੀ ਵੀ ਦੁਬਾਰਾ ਕਿਸ ਤਰੀਕੇ ਨਾਲ ਇੱਕ ਬਹੁਤ ਵੱਡੀ ਅੱਗ ਪੰਜਾਬ 'ਚ ਲਾਈਏ, ਦੁਬਾਰਾ ਅਸੀਂ ਜਿਸ ਤਰੀਕੇ ਨਾਲ ਚੁਰਾਸੀ ਹੋਇਆ ਸੀ ਉਸ ਤਰੀਕੇ ਨਾਲ ਅਸੀਂ ਹਿੰਦੂ ਸਿੱਖਾਂ 'ਚ ਇੱਕ ਲੜਾਈ ਕਰਾਉਣ ਦੀ ਕੋਸ਼ਿਸ਼ ਕਰੀਏ। ਉਹ ਪਲਾਨ ਹੇਠ ਉਹ ਆਏ। ਜਦੋਂ ਉਹ ਸਭਾ ਮੀਟਿੰਗ ਚੱਲ ਰਹੀ ਸੀ, ਉਹਦੇ 'ਚ ਕੁਝ ਲੋਕ ਜਿਹੜੇ ਆ ਉਹ ਸੈਰ ਵੀ ਕਰ ਰਹੇ ਸੀ, ਕੁਝ ਲੋਕ ਨੇ ਜਿਹੜੇ ਉਸ ਵੇਲੇ ਪੁਲਿਸ ਡਿਊਟੀ ਤੇ ਵੀ ਸੀ, ਕਿਉਂਕਿ ਇਹ ਗੱਲ ਤਾਂ ਪਤਾ ਹੁੰਦਾ ਸੀ ਵੀ ਇਹਨਾਂ ਦੇ ਉੱਤੇ ਹਮਲਾ ਉਹਨਾਂ ਨੇ ਕਰਨਾ। ਪਰ ਦੇਖੋ ਇਹ ਕਿੱਡੀ ਵੱਡੀ ਸ਼ਕਤੀ ਆ, ਕਿੱਡੀ ਵੱਡੀ ਇਹਨਾਂ 'ਚ ਮੈਂ ਸਮਝਦਾ ਭਾਵਨਾ, ਉਹਦੇ ਬਾਵਜੂਦ ਵੀ ਇਹ ਆਪਣਾ ਜਿਹੜਾ ਕਾਰਜਕ੍ਰਮ ਆ, ਆਪਣਾ ਪ੍ਰੋਗਰਾਮ ਆ ਸੇਵਾ ਦਾ, ਆਰਐਸਐਸ ਕਦੇ ਵੀ ਛੱਡਦੀ ਨਹੀਂ, ਕਰਦੀ ਰਹੀ। ਤੇ ਉਹਦੇ ਕਰਕੇ ਉਦੋਂ ਲੋਕਾਂ ਨੂੰ ਸ਼ਹੀਦ ਕੀਤਾ ਗਿਆ, ਗੇਟਾਂ ਤੇ ਬੰਬ ਲਾ ਦਿੱਤੇ ਗਏ ਤੇ ਉਹ ਅੱਜ ਉਹਨਾਂ ਨੂੰ ਯਾਦ ਕਰਨ, ਕਿਉਂਕਿ ਇਹ ਪੈਂਤੀ ਹਜ਼ਾਰ ਪੰਜਾਬ ਦੇ ਲੋਕ ਸ਼ਹੀਦ ਹੋਏ ਆ, ਉਹਦੇ ਵਿੱਚੋਂ ਪੱਚੀ ਅੱਜ ਆਪਾਂ ਮੋਗੇ 'ਚ ਜਿਹੜਾ ਇਹ ਸ਼ਹੀਦੀ ਸਮਾਰਕ ਆ, ਉੱਥੇ ਆਪਾਂ ਪਹੁੰਚੇ ਆ ਤੇ ਉਹਨਾਂ ਨੂੰ ਜਿੰਨਾ ਵੀ ਯਾਦ ਕੀਤਾ ਜਾਵੇ ਉਹ ਤਾਂ ਥੋੜਾ ਏ ਵੀ ਜਦੋਂ ਜਾਨ ਹੀ ਦੇ ਗਿਆ, ਮੈਂ ਕੁਛ ਮਿਲਿਆ, ਇਸ ਤਰੀਕੇ ਨਾਲ ਗੋਲੀਆਂ ਵੱਜ ਵੱਜ, ਕਿਸ ਤਰੀਕੇ ਨਾਲ ਕਿਸੇ ਦੀ ਗਰਦਨ ਅੱਜ ਵੀ ਅੱਧੀ ਨਹੀਂ, ਕਿਸੇ ਦੀ ਬਾਂਹ ਜਿਹੜੀ ਆ ਉਹ ਟੋਟਲ ਪੂਰੀ ਹੋਈ ਆ। ਇਹ ਹਾਲਾਤ ਨੇ। ਤੇ ਭਾਈ ਅੱਜ ਉਹਨਾਂ ਨੂੰ ਸਭ ਤੋਂ ਪਹਿਲਾਂ ਯਾਦ ਕੀਤਾ ਉਹਨਾਂ ਦੇ ਪਰਿਵਾਰਾਂ ਨਾਲ, ਕਿਉਂਕਿ ਜਦੋਂ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਐਡਾ ਮਾਣ ਸਨਮਾਨ ਹੋਰ ਤਾਂ ਆਪਾਂ ਕੀ ਦੇ ਸਕਦੇ ਹਾਂ। ਉਹਨਾਂ ਨੂੰ ਯਾਦ ਕਰਦੇ ਹਾਂ, ਉਹ ਪਰਿਵਾਰਾਂ ਨੂੰ ਇਹ ਹੁੰਦਾ ਵੀ ਦੇਸ਼ ਲਈ ਅਸੀਂ, ਅਗਲੀਆਂ ਪੀੜ੍ਹੀਆਂ ਵੀ ਸਮਰਪਿਤ ਹੁੰਦੀਆਂ ਵੀ ਦੇਸ਼ ਲਈ ਅਸੀਂ ਕਿਸੇ ਵੀ ਹੱਦ ਤੱਕ ਲੋੜ ਪਵੇ ਅਸੀਂ ਜਾ ਸਕਦੇ।
ਬਿੱਟੂ ਜੀ, ਕੁਛ ਦਿਨ ਪਹਿਲਾਂ ਤੁਹਾਡਾ ਸਟੇਟਮੈਂਟ ਆਈ ਸੀ, ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹਦਾ ਕੀ ਮਕਸਦ ਸੀਗਾ ਤੁਹਾਡਾ ਮਿਲਣ ਦਾ ਤੇ ਉਹਦਾ ਤੁਹਾਡੇ ਪਾਰਟੀ ਅੰਦਰੋਂ ਵਿਰੋਧ ਵੀ ਉੱਠਿਆ ਗਿਆ ਉਹਦੇ?
ਨਹੀਂ ਨਹੀਂ, ਪਾਰਟੀ ਦੀ ਲਾਈਨ ਦੇਖੋ ਸਪਸ਼ਟ ਆ। ਕਿਸੇ ਵੀ ਅੱਤਵਾਦੀ ਨੂੰ ਜਿਹੜਾ ਕੋਈ ਦੇਸ਼ ਦੇ ਉਲਟ ਗੱਲ ਕਰਦਾ ਏ, ਉਹਦੇ ਲਈ ਕੋਈ ਜਗ੍ਹਾ ਨਹੀਂ ਗੀ। ਜਾਂ ਉਹੀ ਪਾਰਟੀ ਦੀ ਲਾਈਨ ਆ। ਉਹਨੂੰ ਲੋਕਾਂ ਨੇ ਐਮਪੀ ਚੁਣਿਆ, ਸੰਵਿਧਾਨ ਦੀ ਉਹਨੇ ਮੰਨ ਕੇ ਗੱਲ, ਤੇ ਹੁਣ ਉਹ ਸਹੁੰ ਚੱਕਣ ਨੂੰ ਜਿਹੜਾ ਏ ਉਹਨਾਂ ਨੇ ਕਿਹਾ ਮੈਂ ਆਉਣਾ, ਉਹ ਸੰਵਿਧਾਨ ਵੀ ਸਹੁੰ ਦੀ ਸਹੁੰ ਸੰਵਿਧਾਨ ਦੀ ਚੱਕਣੀ ਹੈ, ਕਾਨੂੰਨ ਦੀ ਚੱਕਣੀ ਹੈ। ਇਸ ਕਰਕੇ ਇਹ ਗੱਲ ਕਹੀ ਸੀ ਤੇ ਉਹ ਵੀ ਇੱਕ ਚੈਨਲ ਤੇ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਸੀ ਵੀ ਅਸੀਂ ਗੱਲ ਕਰਨੀ ਚਾਹਾਂਗੇ। ਤੇ ਸਾਨੂੰ ਜੇ ਅਸੀਂ ਉਹਨੂੰ ਲਾਈਨ ਤੇ ਲਿਆ ਕੇ ਜੇ ਉਹਨੇ ਗੱਲ ਕਰਨੀ ਆ, ਅਸੀਂ ਤਾਂ ਉਹਨੂੰ ਇਹੀ ਕਹਿਣਾ ਭਾਈ ਦੇਸ਼ ਦੀ ਗੱਲ ਕਰ, ਕਾਨੂੰਨ ਦੀ ਗੱਲ ਕਰ। ਗੱਲ ਨਾ ਇਦੋਂ ਇਦੋਂ ਵੱਧ ਇਹਦੇ ਵਿੱਚ ਹੋਰ ਕੁਝ ਵੀ ਨਹੀਂਗਾ। ਲੋਕਾਂ ਨੇ ਉਹਨੂੰ ਐਮਪੀ ਚੁਣਤਾ, ਜੇ ਮੈਨੂੰ ਮਿਲਣਗੇ ਤਾਂ ਉਹਨਾਂ ਨੂੰ ਇਹੀ ਆ ਵੀ ਭਾਈ ਦੇਸ਼ ਦੀ ਗੱਲ ਕਰੋ, ਜੇ ਦੇਸ਼ ਦੀ ਗੱਲ ਨਹੀਂ ਕਰਦੇ ਤਾਂ ਫਿਰ ਐਨਐਸਏ ਲੱਗੂ। ਜੇ ਦੇਸ਼ ਨੂੰ ਤੋੜਨ ਦੀ ਗੱਲ ਕਰਾਂਗੇ ਫਿਰ ਤਾਂ ਜਿੱਥੇ ਬੈਠੇ ਆ ਬੈਠੇ ਉਹੀ ਜਗ੍ਹਾ ਹੈ। ਜੇ ਕੋਈ ਤਬਦੀਲੀ ਆਊਗੀ, ਜੇ ਉਹ ਦੇਸ਼ ਦੇ ਹਿੱਤ ਦੀ ਗੱਲ ਕਰਦਾ, ਦੇਸ਼ ਦੀ ਪੰਜਾਬ ਦੀ ਗੱਲ ਕਰਦਾ ਪਹਿਲਾਂ, ਤੇ ਫਿਰ ਉਹਦੇ ਲਈ ਸਾਰੇ ਦਰਵਾਜ਼ੇ ਖੁੱਲੇ ਨੇ।
ਜੇਲ੍ਹਾਂ ਤੋਂ ਜੇਲ੍ਹਾਂ ਤੋਂ ਤਿਆਰੀ ਕਰ ਰਹੀ ਹੈ ਬਾਈ ਇਲੈਕਸ਼ਨ ਲੜਨ ਦੀ?
ਹਾਂਜੀ,
ਜੇਲ੍ਹਾਂ ਵਿੱਚੋਂ ਤਿਆਰੀ ਕੀਤੀ ਜਾ ਰਹੀ ਹੈ ਬਾਈ ਇਲੈਕਸ਼ਨ ਲੜਨ ਦੀ, ਚਾਹੇ ਉਹ ਭਗਵੰਤ ਸਿੰਘ ਦੇ ਬਾਕੀ ਦਾ ਨਾਮ ਆਇਆ ਉਹਨੂੰ ਫੇਸਬੁੱਕ ਤੇ ਤੁਹਾਨੂੰ ਕਾਫੀ ਵੀਡੀਓ ਵਾਇਰਲ ਹੋਈ।
ਦੇਖੋ, ਦੇਖੋ, ਇੱਕ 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 ਗੱਲ ਮੇਰੀ ਸਮਝੋ, ਜਿਹੜਾ ਇਹ ਲੋਕਾਂ ਨੇ ਵੀ ਦੇਖ ਲਿਆ, ਹੁਣ ਜਿਹੜੇ ਉਰੇ ਦੇ ਐਮਪੀ ਬਣੇ ਆ, ਅੱਜ ਕਿੰਨੇ ਦਿਨ ਹੋ ਗਏ ਪਾਰਲੀਮੈਂਟ ਚੱਲਦੀ ਨੂੰ? ਕਿਹੜੀ ਫਰੀਦਕੋਟ ਦੀ ਗੱਲ ਹੋਈ ਹੈ, ਕਿਹੜੀ ਮੋਗੇ ਦੀ ਗੱਲ ਹੋਈ ਹੈ, ਇਹ ਦੱਸੋ ਮੈਨੂੰ। ਕਿਹੜੇ ਮੰਤਰੀਆਂ ਨੂੰ ਅੱਜ ਤੱਕ ਮਿਲੇ ਨੇ? ਅੱਜ ਦਿਨ ਕਿੰਨੇ ਹੋ ਗਏ ਇਲੈਕਸ਼ਨ ਹੋਈ ਨੂੰ, ਤੁਸੀਂ ਇੱਕ ਵੀ ਉਹਨਾਂ ਨੂੰ ਕਿਸੇ ਮਿਨਿਸਟਰ ਨੂੰ ਮਿਲਦੇ ਦੇਖਿਆ ਵੀ ਭਾਈ ਮੈਂ ਮੋਗੇ ਦੀ ਆਹ ਗੱਲ ਕਰ ਰਿਹਾ, ਮੈਂ ਫਰੀਦਕੋਟ ਦੀ ਗੱਲ ਕਰ ਰਿਹਾ? ਇਸ ਕਰਕੇ ਲੋਕ ਜਦੀ ਇੱਕਦਮ ਸਮਝ ਜਾਂਦੇ ਨੇ। ਉਹ ਠੀਕ ਆ, ਉਸ ਵੇਲੇ ਕੀ ਸੈਂਟੀਮੈਂਟ ਹੁੰਦਾ, ਵੋਟਾਂ ਹੋ ਗਈਆਂ, ਪਰ ਕੀ ਅੱਜ ਇਹ ਲੋਕਾਂ ਨੂੰ ਪਤਾ ਨਹੀਂ ਲੱਗੂਗਾ ਵੀ ਉਹਨਾਂ ਨੂੰ ਸਹੁੰ ਚੱਕਣ ਲਈ ਵੀ ਅਲੱਗ ਆਉਣਾ ਪਊਗਾ? ਸਹੁੰ ਚੱਕ ਕੇ ਜਦੋਂ ਐਮਪੀ ਦੀ ਸਹੁੰ ਚੱਕਣਗੇ, ਸੰਵਿਧਾਨ ਮੁਤਾਬਕ ਸਹੁੰ ਉਹਨਾਂ ਨੂੰ ਇਜਾਜ਼ਤ ਮਿਲ ਜਾਏਗੀ, ਸਹੁੰ ਉਹ ਚੱਕਣਗੇ, ਆ ਸੈਸ਼ਨ ਤੋਂ ਬਾਅਦ ਚੱਕ ਲੈਣਗੇ, ਪਰ ਉਦੋਂ ਬਾਅਦ ਉਹਨਾਂ ਦਾ ਸਥਾਨ ਕਿੱਥੇ ਆ? ਉਹ ਉਹ ਜਗ੍ਹਾ ਕਿਹੜੀ ਆ? ਕੀ ਉੱਥੋਂ ਉਹ ਲੋਕਾਂ ਦੇ ਸਵਾਲ ਚੱਕ ਸਕਣਗੇ? ਜੇ ਕੋਈ, ਮੈਂ ਇੱਕ ਗੱਲ ਇੱਕ ਗੱਲ ਮੇਰੀ ਬੇਨਤੀ ਸੁਣੋ, ਮੈਂ ਕੇਂਦਰ ਦਾ ਇਸ ਵੇਲੇ ਮੰਤਰੀ ਬੈਠਾ, ਮਿਨਿਸਟਰ ਆ ਨਾ, ਮੈਂ ਕੀ ਮਿਨਿਸਟਰ ਹੋਣ ਨਾਤੇ ਕਾਨੂੰਨ ਤੋੜ ਸਕਦਾ? ਜੇ ਮੈਂ ਕਾਨੂੰਨ ਤੋੜੂੰਗਾ, ਚਾਹੇ ਉਹ ਮੁੱਖ ਮੰਤਰੀ ਜਾਂ ਮੰਤਰੀ ਆ, ਉਹਦੀ ਜਗ੍ਹਾ ਜਿਹੜੀ ਜੇਲ੍ਹ 'ਚ ਆ, ਕਿਸੇ ਨੂੰ ਕੋਈ ਮਾਫੀ ਤਾਂ ਨਹੀਂ। ਜੇ ਕੋਈ ਐਮਪੀ ਵੀ ਤੁਸੀਂ ਬਣਾ ਦਿੰਦੇ ਹੋ, ਬਣਾਤਾ ਤੁਸੀਂ ਐਮਪੀ, ਉਹਨੂੰ ਕੋਈ ਇਹ ਥੋੜੀ ਆ ਵੀ ਇਜਾਜ਼ਤ ਮਿਲ ਜੂਗੀ ਵੀ ਅੱਜ ਉਹ ਆ ਕੇ ਬਾਹਰ ਜਾ ਕੇ ਜੋ ਮਰਜ਼ੀ ਕਰਦਾ ਫਿਰੇ। ਜੇ ਉਹ ਕਾਨੂੰਨ 'ਚ ਨਹੀਂ ਰਹੇਗਾ ਤਾਂ ਉਹਨੂੰ ਚਾਹੇ ਜੇਲ੍ਹ 'ਚ ਹੀ ਮਿਲਣਾ ਹੈ, ਚਾਹੇ ਕਿਸੇ ਨੂੰ ਐਮਐਲਏ ਬਣਾ ਲੈਣ, ਉਹ ਤਾਂ ਲੋਕਾਂ ਦਾ ਕੰਮ ਆ। ਪਰ ਜਿਹਨੇ ਕਾਨੂੰਨ ਦੇਸ਼ ਨੂੰ ਨਹੀਂ ਮੰਨਿਆ, ਦੇਸ਼ ਦੇ ਸੰਵਿਧਾਨ ਨੂੰ ਮੰਨਿਆ, ਉਹਨੂੰ ਐਮਐਲਏ ਬਣਾ ਲਓ, ਐਮਪੀ ਬਣਾ ਲਓ, ਮੰਤਰੀ ਬਣਾ ਲਓ, ਸੰਤਰੀ ਬਣਾ ਲਓ, ਉਹਦੀ ਜਗ੍ਹਾ ਜੇਲ੍ਹ ਆ। ਇਹ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ, ਇਸ ਹੱਥ ਜੋੜ ਕੇ, ਜਿਹੜਾ ਵੀ ਕੋਈ ਬਾਹਰ, ਜਿਹਨੂੰ ਮਰਜ਼ੀ ਚੁਣ ਲਓ, ਜਿਹੜਾ ਕੋਈ ਬਾਹਰ ਆ ਉਹ ਤੁਹਾਡੇ ਕੰਮ ਕਰਾਊਗਾ, ਉਹ ਤੁਹਾਡੀ ਗੱਲ ਕਰੂਗਾ। ਤੇ ਹੁਣ ਤਾਂ ਬੀਜੇਪੀ ਦੀ ਸਰਕਾਰ ਬਣ ਗਈ, ਜਿਹੜੀਆਂ ਵੀ ਬਾਈ ਇਲੈਕਸ਼ਨ ਆਉਣਗੀਆਂ ਉਹ 'ਚ ਹਰ ਬੀਜੇਪੀ ਦੇ ਨੁਮਾਇੰਦੇ ਨੂੰ ਜਿਤਾਓ ਤੇ ਉਹ ਤੁਹਾਡੀ ਵਿਧਾਨ ਸਭਾ 'ਚ ਕਰੋੜਾਂ ਰੁਪਈਆ ਉੱਥੋਂ ਲੈ ਕੇ ਆਊਗਾ, ਸੈਂਟਰ ਦੀਆਂ ਸਕੀਮਾਂ ਲੈ ਕੇ ਆਊਗਾ। ਬਾਕੀ ਜਿਹੜੀ ਆਮ ਆਦਮੀ ਦੀ ਸਰਕਾਰ ਆ, ਉਹ ਤਾਂ ਅੱਜ ਉਹ ਜਨਾਬ ਕਹਿੰਦੇ ਮੈਂ ਹੁਣ ਮੁੱਖ ਮੰਤਰੀ ਜਿਹੜਾ ਘਰ ਆ ਜਲੰਧਰ ਲੈ ਗਿਆ। ਤੇ ਐ ਕਿੰਨਿਆਂ ਨੂੰ, ਕਿਹਨੂੰ ਕਿਹਨੂੰ ਬੇਵਕੂਫ ਬਣਾਉਂਦੇ ਫਿਰੋਂਗੇ ਵੀ ਹੁਣ ਅਸੀਂ ਢਾਈ ਸਾਲ ਜਲੰਧਰ ਹੀ ਰਹਿਣਾ? ਇਸ ਕਰਕੇ ਪਿਛਲੀ ਪਿੱਛੇ ਵੀ ਵਿਚਾਰ ਰੱਖਣ, ਕਿਤੇ ਪਿੱਛੇ ਕੋਠੀ ਨਾ ਖੋਹੀ ਜਾਵੇ ਚੰਡੀਗੜ੍ਹ ਵਾਲੀ, ਉਹਦਾ ਵੀ ਮਗਰ ਨਿਗਾਹ ਰੱਖਣ। ਸਪਸ਼ਟੋਂ ਬਈ ਜੇ ਤੁਸੀਂ ਕਿਸੇ ਨੂੰ ਐਮਐਲਏ ਐਮਪੀ ਵੀ ਚੁਣ ਲਓਗੇ, ਜੇ ਉਹ ਕਾਨੂੰਨ, ਹੁਣ ਇੱਕ ਐਮਪੀ ਬੀਐਸਪੀ ਦੇ ਐਮਪੀ ਸੀ, ਮੈਂ ਨਾਂ ਨਹੀਂ, ਬੀਐਸਪੀ ਦੇ ਐਮਪੀ ਸੀ ਪਿਛਲੀ ਸਤਾਰਵੀਂ ਲੋਕ ਸਭਾ 'ਚ, ਉਹਨਾਂ ਦੇ ਉੱਤੇ ਰੇਪ ਦਾ ਕੇਸ ਸੀ, ਉਹ ਸਹੁੰ ਚੱਕਣ ਆ ਗਏ, ਪਰ ਲਗਾਤਾਰ ਕੇਸ ਉਹਨਾਂ ਤੇ ਪੰਜ ਸਾਲ ਚੱਲਦਾ ਰਿਹਾ ਤੇ ਉਹ ਇੱਕ ਦਿਨ ਵੀ, not even for a day, ਉਹ ਆ ਕੇ ਲੋਕ ਸਭਾ 'ਚ ਹਾਜ਼ਰੀ ਨਹੀਂ ਲਾ ਸਕੇ, ਕੋਰਟ ਨੇ ਅਲਾਉ ਨਹੀਂ ਕੀਤਾ।
ਆਜ਼ਾਦ ਦਿੱਤੀ ਕੋਰਟ ਨੇ, ਫਿਰ ਕੀ ਲੋਕਾਂ ਦਾ ਨੁਕਸਾਨ ਹੋਇਆ? ਉਹਦਾ ਤਾਂ ਨਹੀਂ ਹੋਇਆ। ਉਹਨੂੰ ਤਾਂ ਸਹੁੰ ਚੱਕ ਲਈ ਉਹਨੇ, ਉਹਨੂੰ ਤਨਖਾਹ ਵੀ ਜਾਣ ਲੱਗ ਗਈ ਹੈ ਜੀ, ਉਹਨੂੰ ਸਾਰੇ ਫਾਇਦੇ ਭੱਤੇ ਵੀ ਜਾਣ ਲੱਗ ਗਏ, ਹੋਰ ਵੀ ਸਭ ਕੁਝ ਹੋ ਗਿਆ। ਤੇ ਪਰ ਉਹ ਤੁਹਾਡੇ ਲਈ ਕੀ ਕਰੂਗਾ? ਇਸੇ ਤਰੀਕੇ ਨਾਲ ਮੈਂ ਅੰਮ੍ਰਿਤਪਾਲ ਦੀ ਗੱਲ ਕਰਦਾ ਬਈ ਉਹ ਜੇ ਤਾਂ ਭਾਈ ਦੇਸ਼ ਨੂੰ ਦੇ ਕਾਨੂੰਨ ਨੂੰ ਮੰਨੂਗਾ, ਸੰਵਿਧਾਨ ਨੂੰ ਮੰਨੂਗਾ, ਉਹਦੇ ਲਈ ਜਗ੍ਹਾ ਬਾਹਰ ਵੀ ਹੈ, ਪਾਰਲੀਮੈਂਟ 'ਚ ਵੀ ਹੈ। ਜੇ ਉਹ ਕਹੂਗਾ ਵੀ ਮੈਂ ਤਾਂ ਭਾਈ ਗੱਲ ਦੇਸ਼ ਦੀ ਨਹੀਂ ਕਰਨੀ, ਦੇਸ਼ ਨੂੰ ਉਜਾੜਨ ਦੀ ਕਰਨੀ ਹੈ, ਫਿਰ ਤਾਂ ਉਹ ਡਿਬਰੂਗੜ੍ਹ ਤੋਂ ਅੱਗੇ ਵੀ ਕਿਸੇ ਹੋਰ ਗੜ੍ਹ 'ਚ ਜਾ ਸਕਦਾ।
ਬੰਦੀ ਸਿੰਘਾਂ ਦੀ ਰਿਹਾਈ ਬਾਰੇ ਔਰ ਰਾਜੋਆਣਾ ਦੀ ਰਿਹਾਈ ਬਾਰੇ।
ਮੈਂ ਸਿਰਫ ਇਹ ਗੱਲ ਕਹੀ ਬਾਰ-ਬਾਰ, ਆਪਾਂ ਜਿਹੜੀ ਗੱਲ ਕਰ ਲਈ ਉਹ ਤਾਂ ਉੱਥੇ ਹੀ ਉਹੀ ਉਹੀ ਅੱਜ ਵੀ ਉਹੀ ਸਟੈਂਡ।
ਸਰ, ਨਸ਼ਿਆਂ ਨੂੰ ਲੈ ਕੇ ਪਿਛਲੇ ਚੌਵੀ ਘੰਟਿਆਂ 'ਚ ਤਿੰਨ ਮੌਤਾਂ ਹੋਈਆਂ। ਇੱਕ ਪੰਜਾਬ ਪੁਲਿਸ ਦਾ ਕਾਂਸਟੇਬਲ ਹੈ, ਉਹਦੀ ਵੀ ਡੈਥ ਹੋਈ ਹੈ ਸਰ, ਨਸ਼ਿਆਂ ਨੂੰ ਲੈ ਕੇ ਪਿਛਲੇ ਚੌਵੀ ਘੰਟਿਆਂ 'ਚ।
ਦੇਖੋ ਬਈ, ਬਹੁਤ ਲੋਕਾਂ ਨੇ ਚਾਅ ਨਾਲ ਮਨਾਈ ਸੀ, ਪਰ ਮੈਂ ਤੁਹਾਨੂੰ ਦੱਸ ਦਿੰਦਾ, ਸੈਂਟਰ ਸਰਕਾਰ ਵੱਲੋਂ ਕੁਝ ਮਹੀਨਿਆਂ 'ਚ ਸਾਡੇ ਨਰਿੰਦਰ ਮੋਦੀ ਜੀ, ਜਿਵੇਂ ਤੁਹਾਨੂੰ ਕਿ ਪੰਜਾਬ ਨੂੰ ਪ੍ਰਵਾਹ ਬਹੁਤ ਪਿਆਰ ਕਰਦੇ ਆ, ਹੋਮ ਮਿਨਿਸਟਰੀ ਵੱਲੋਂ, ਉਹਨਾਂ ਦੇ ਮਹਿਕਮੇ ਵੱਲੋਂ ਇੱਕ ਦਫ਼ਤਰ ਅੰਮ੍ਰਿਤਸਰ ਸਾਹਿਬ, ਸਤਾਰਾਂ ਕਰਨੇ ਆ, ਸੋਲਾਂ ਹੋਰ ਖੁੱਲਣੇ ਆ, ਹਰ ਜ਼ਿਲ੍ਹੇ ਹੈੱਡਕੁਆਟਰ ਤੇ ਖੁੱਲਣਾ ਹੈ। ਤੇ ਉਹ ਇਸੇ ਲਈ ਖੋਲ ਰਹੇ ਆ ਵੀ ਇਹ ਸਾਰਿਆਂ ਨੂੰ, ਚਾਹੇ ਉਹ 'ਚ ਕੋਈ ਪੋਲੀਟੀਕਲ ਲੀਡਰ ਰਲਿਆ ਹੋਇਆ, ਚਾਹੇ ਕੋਈ ਪਾਰਟੀ ਦਾ ਆਗੂ ਰਲਿਆ, ਚਾਹੇ ਉਹ 'ਚ ਕੋਈ ਆਫੀਸਰ ਰਲਿਆ ਏ, ਚਾਹੇ ਕੋਈ ਵੀ ਆ, ਜਿੱਦਣ ਉਹ ਛੇਤੀ ਤੋਂ ਛੇਤੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇੱਕ ਦਫ਼ਤਰ ਸੈਟਅਪ ਕਰਨਾ, ਉਹਦੇ ਅੰਦਰ ਕਰਮਚਾਰੀ ਲਿਆਉਣੇ ਵੱਡਾ ਕੰਮ ਹੁੰਦਾ, ਪਰ ਅਸੀਂ ਬਹੁਤ ਛੇਤੀ ਆ ਜਿਹੜੇ ਉਹ ਸੋਲਾਂ ਦਫ਼ਤਰ ਹੋਰ ਪੰਜਾਬ 'ਚ ਖੋਲਾਂਗੇ।